CBI ਨੇ ਜਿਹੜੀ ਸਜ਼ਾ ਆਇਦ ਕੀਤੀ ਹੈ, ਸੰਤੁਸ਼ਟ ਹੋ ਜੀ ਇਹਦੇ ਤੋਂ?
ਕੋਈ ਨਹੀਂ ਸੰਤੁਸ਼ਟ ਆ, ਅਸੀਂ ਇਹਨੂੰ ਚੈਲੰਜ ਕਰਾਂਗੇ ਹਾਈ ਕੋਰਟ ਦੇ ਵਿੱਚ।
ਤੁਸੀਂ ਕਿਉਂ ਮਾਰਿਆ ਜੀ ਉਹਨੂੰ, ਗੁਲਸ਼ਨ ਕੁਮਾਰ ਨੂੰ, ਜਿਹੜੇ ਦੋਸ਼ ਆਇਦ ਹੋਏ ਅੱਜ ਤੁਹਾਡੇ ਤੇ?
ਸਾਤੇ ਨਾ ਪੁੱਛੋ, ਗਵਰਨਮੈਂਟ ਤੋਂ ਪੁੱਛੋ, ਸਟੇਟ ਗਵਰਨਮੈਂਟ ਤੋਂ ਪੁੱਛੋ, ਸੈਂਟਰ ਗਵਰਨਮੈਂਟ ਤੋਂ ਪੁੱਛੋ। ਅੱਤਵਾਦ ਪੀਕ ਤੇ ਸੀ। ਸੈਂਟਰ ਦੇ ਇੱਕ ਹੋਮ ਮਿਨਿਸਟਰ ਆਏ ਸੀਗੇ, ਉਹਨਾਂ ਨੇ ਐਸਐਚਓ ਲੈਵਲ ਤੱਕ ਮੀਟਿੰਗ ਕਰੀ ਸੀਗੀ ਵੀ ਦੱਸੋ ਅੱਤਵਾਦ ਕਿਵੇਂ ਖਤਮ ਹੋਊਗਾ, ਕੀ ਕੁਝ ਤੁਹਾਨੂੰ ਚਾਹੀਦਾ।
ਆਮ ਅੱਤਵਾਦ ਕੋਈ ਨਹੀਂ, ਇਹ ਸਰਕਾਰੀ ਅੱਤਵਾਦ ਆ। ਤੁਸੀਂ ਉਹਨੂੰ ਹੁਣ ਪੁੱਛ ਵੀ ਲਿਆ ਵੀ ਉਹਨੂੰ ਕੌਣ ਡਾਇਰੈਕਸ਼ਨ ਦੇ ਕੇ ਗਿਆ ਹੈ।
ਅਡਵਾਨੀ ਸਾਹਿਬ ਨੂੰ ਉੱਥੇ ਪੁੱਛਿਆ ਵੀ ਪੰਜਾਬ ਪੁਲਿਸ ਦੇ ਸੁਸਾਈਡ ਕਰ ਰਹੇ ਆ, ਜੇ ਅੱਜ ਨਕਸਲਿਜ਼ਮ ਦੇ ਵਿੱਚ ਕੱਲ੍ਹ ਨੂੰ ਇੱਥੇ ਖਤਮ ਹੋਇਆ, ਸਾਡੇ ਤੇ ਵੀ ਕੇਸ ਹੋਏ, ਸਾਨੂੰ ਵੀ ਸੁਸਾਈਡ ਕਰਨੀ ਪਏਗੀ। ਅਡਵਾਨੀ ਸਾਹਿਬ ਕਹਿੰਦੇ ਜਦੋਂ ਅਸੀਂ ਪਾਵਰ 'ਚ ਆਏ ਤਾਂ ਉਹਦੇ ਸੋਚਾਂਗੇ, ਉਹਨਾਂ ਨੂੰ ਪੁੱਛੋ।
ਫੇਕ ਐਨਕਾਊਂਟਰ ਦੇ ਵਿੱਚ ਮਾਰ ਕੇ ਤੇ ਬਾਅਦ ਦੇ ਵਿੱਚ ਖਾੜਕੂ ਦੱਸ ਕੇ ਜਾਂ ਅੱਤਵਾਦੀ ਕਹਿ ਕੇ ਇਸ ਫੇਕ ਐਨਕਾਊਂਟਰ ਨੂੰ ਜੈਨੂਅਨ ਕਰਨ ਦੀ ਜਿਹੜੀ ਆ ਉਹ ਕੋਸ਼ਿਸ਼ ਕੀਤੀ ਗਈ। ਸਿੱਖਾਂ ਦੇ ਉੱਤੇ ਤੇ ਇਹ ਇਲਜ਼ਾਮ ਲਾ ਦਿੰਦੇ ਸੀ ਵੀ ਇਹ ਅੱਤਵਾਦੀ ਨੇ, ਪਰ ਇਹ ਤੇ ਇੱਕ ਹਿੰਦੂ ਪਰਿਵਾਰ ਹੀ ਜਿਹੜਾ ਕਿਰਤ ਕਮਾਈ ਕਰਕੇ, ਜਿਨ੍ਹਾਂ ਕੋਲ ਕੋਈ ਜਾਇਦਾਦ ਨਹੀਂ, ਸਬਜ਼ੀ ਵੇਚ ਕੇ ਆਪਣਾ ਸਾਰਾ ਕੰਮ ਚਲਾਉਂਦੇ ਸੀ।
ਇਹੋ ਦਿਲਬਾਗ ਸਿੰਘ ਡੀਐਸਪੀ ਮੇਰੇ ਹੁੰਦਿਆਂ ਮੇਰੇ ਪਿਓ ਕੋਲੋਂ ਤਿੰਨ ਲੱਖ ਰੁਪਇਆ ਮੰਗਦਾ ਸੀ ਤੇ ਤੇਰੇ ਮੁੰਡੇ ਨੂੰ ਮੈਂ ਛੱਡ ਦਿੰਦਾ ਤਿੰਨ ਲੱਖ ਦੇ, ਬਾਕੀ ਨੂੰ ਮੈਂ ਛੱਡਦਾ। ਉਸ ਵਕਤ ਤਿੰਨ ਲੱਖ ਰੁਪਇਆ ਸਾਡੇ ਕੋਲ ਹੈ ਨਹੀਂ।
ਹੂੰ
ਇਹ ਚੋਣ ਪੁੱਛ ਝੂਠਾ ਪੁਲਿਸ ਮੁਕਾਬਲਾ ਕਰਕੇ ਤੇ ਇਹਨਾਂ ਨੂੰ ਮਤਲਬ ਕਿ ਕਾਊਂਟਰ ਕੀਤਾ। ਇਹਨਾਂ ਨੂੰ ਫਾਂਸੀ ਚਾਹੀਦੀ, ਸਜ਼ਾ ਥੋੜੀ ਇਹਨਾਂ ਨੂੰ ਘੱਟ ਮਿਲੀ ਆ। ਇਹਨਾਂ ਨੂੰ ਜਿੱਦਾਂ ਮੇਰਾ ਪਿਤਾ ਜੀ ਕਹਿੰਦੇ ਆ ਨਾ ਵੀ ਇਹਨਾਂ ਨੂੰ ਕੀੜੇ ਪੈਣਾ, ਤੇ ਸਰ ਇੱਥੇ ਤੁਸੀਂ ਦੇ ਇੱਥੇ ਮੈਂ ਇਹਨਾਂ ਨੇ ਕੀੜੇ ਪੈ ਕੇ ਮਰਨਾ ਜੀ।
TV84 ਦੇ ਨਾਲ ਜੁੜੇ ਹੋ, ਮੈਂ ਰਜਿੰਦਰ ਸਿੰਘ। ਜੇ ਗੱਲ ਕੀਤੀ ਜਾਵੇ ਤਾਂ ਚੁਰਾਸੀ ਦੇ ਦਹਾਕੇ ਤੋਂ ਬਾਅਦ ਬਹੁਤ ਸਾਰੇ ਪੰਜਾਬ ਦੇ ਵਿੱਚ ਅਜਿਹੇ ਨੌਜਵਾਨ ਸੀ ਜਿਨ੍ਹਾਂ ਨੂੰ ਘਰਾਂ ਦੇ ਵਿੱਚੋਂ ਚੁੱਕ ਕੇ ਨਿਰਦੋਸ਼ ਨੌਜਵਾਨਾਂ ਨੂੰ ਝੂਠਾ ਪੁਲਿਸ ਮੁਕਾਬਲਾ ਕਿਸੇ ਨਹਿਰ ਦੇ ਕੰਢੇ ਦੇ ਉੱਪਰ ਬਣਾ ਕੇ, ਕਿਸੇ ਪਿੰਡ ਦੇ ਕਿਨਾਰੇ ਦੇ ਉੱਪਰ ਫਿਰਨੀ ਦੇ ਉੱਪਰ ਬਣਾ ਕੇ ਮਾਰ ਕੇ ਸੁੱਟ ਦਿੱਤਾ ਜਾਂਦਾ ਸੀ। ਪਰ ਅਜਿਹਿਆਂ ਦੇ ਵਿੱਚ ਬਹੁਤ ਸਾਰੇ ਜੇ ਪਰਿਵਾਰਾਂ ਦੀ ਜਾਂ ਨੌਜਵਾਨਾਂ ਦੀ ਗੱਲ ਕਰੀਏ ਤਾਂ ਸਿੱਖ ਪਰਿਵਾਰਾਂ ਦੇ ਨਾਲ ਸੰਬੰਧ ਸਨ। ਪਰ ਇੱਕ ਅਜਿਹੀ ਤਸਵੀਰ ਵੀ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ ਕਿ ਹਿੰਦੂ ਭਾਈਚਾਰੇ ਦੇ ਇੱਕ ਮੁਖੀ ਜਿਹੜਾ ਇੱਕ ਆਪਣੀ ਕਿਰਤ ਕਰਦਾ ਹੈ, ਸਬਜ਼ੀ ਵੇਚ ਕੇ ਗੁਜ਼ਾਰਾ ਕਰਦਾ, ਗੁਲਸ਼ਨ ਕੁਮਾਰ, ਉਹਨੂੰ ਘਰ ਦੇ ਵਿੱਚੋਂ ਚੱਕਿਆ ਜਾਂਦਾ ਹੈ ਤੇ ਤਕਰੀਬਨ ਇੱਕ ਮਹੀਨੇ ਤੋਂ ਬਾਅਦ ਪਲਾਸੌਰ ਦੀ ਜਿਹੜੀ ਇੱਕ ਫਿਰਨੀ ਹੈ ਉਹਦੇ ਉੱਪਰ ਝੂਠਾ ਪੁਲਿਸ ਮੁਕਾਬਲਾ ਬਣਾ ਕੇ ਮਾਰ ਕੇ ਸੁੱਟ ਦਿੱਤਾ ਜਾਂਦਾ ਤੇ ਉਸ ਤੋਂ ਬਾਅਦ ਇਹ ਵੀ ਕਿਹਾ ਜਾਂਦਾ ਕਿ ਚਾਰ ਜਣਿਆਂ ਦਾ ਇਕੱਠਾ ਸੰਸਕਾਰ ਕੀਤਾ ਜਾਂਦਾ। ਕਿਹੜੇ ਉਹ ਦੋਸ਼ੀ ਸਨ, ਕਿਸ ਤਰੀਕੇ ਦੇ ਨਾਲ ਸੀਬੀਆਈ ਦੀ ਅਦਾਲਤ ਨੇ ਅੱਜ ਉਹਨਾਂ ਦੋਸ਼ੀਆਂ ਦੇ ਜਿਹੜੇ ਦੋਸ਼ ਅਦਾ ਕਰਕੇ ਵੱਡੀ ਸਜ਼ਾ ਸੁਣਾਈ ਹੈ, ਗੱਲਬਾਤ ਕਰਾਂਗੇ। ਮੇਰੇ ਨਾਲ ਗੁਲਸ਼ਨ ਗੁਲਸ਼ਨ ਕੁਮਾਰ ਦੇ ਪਰਿਵਾਰ ਦੇ ਨਾਲ ਸੰਬੰਧਿਤ ਉਹਨਾਂ ਦਾ ਭਾਈ ਬੋਬੀ ਕੁਮਾਰ ਹੈ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਸਭ ਤੋਂ ਪਹਿਲਾਂ ਦੱਸੋ ਕਿ ਅਸਲ ਦੇ ਵਿੱਚ ਇਹ ਮਾਮਲਾ ਕਦੋਂ ਦਾ ਆ ਜੀ?
ਇਹ ਘਰੋਂ ਮਤਲਬ ਕਿ ਦਸ ਸਾਢੇ ਦਸ ਦਾ ਟਾਈਮ ਸੀ ਰਾਤ ਦਾ। ਸਾਡੀ ਮਤਲਬ ਕਿ ਜਿਹੜੇ ਇੱਕ ਗਲੀ ਵਿੱਚ ਵਕੀਲ ਰਹਿੰਦਾ, ਉਹਦੀ ਥੋੜੀ ਮਤਲਬ ਕਿ ਲਾਗਤਬਾਜੀ ਜੀ ਸੀ। ਉਹ ਦਿਲਬਾਗ ਸਿੰਘ ਡੀਐਸਪੀ ਨੂੰ ਜਾਣ ਪਛਾਣਦਾ ਸੀ ਤੇ ਗੁਰਬਚਨ ਸਿੰਘ ਨੂੰ।
ਕਦੋਂ ਦੀ ਗੱਲ ਹੈ ਜੀ ਇਹ?
ਤੇ ਉੱਨੀ ਸੌ ਤਰਾਨਵੇਂ।
ਉੱਨੀ ਸੌ ਤਰਾਨਵੇਂ ਦੀ? ਹੂੰ
ਤੇ ਇਹ ਮਤਲਬ ਕਿ ਗੁਲਸ਼ਨ ਕੁਮਾਰ, ਮੈਂ, ਇੱਕ ਭਰਾ ਛੋਟਾ, ਇੱਕ ਮਤਲਬ ਸਾਡੀ ਸਿਸਟਰ, ਪਾਪਾ ਜੀ, ਅਸੀਂ ਇਕੱਠੇ ਸੁੱਤੇ ਆ, ਇੱਕੋ ਮੰਜੇ ਦੀ ਤਰ੍ਹਾਂ ਗੱਲਾਂ ਬਾਤਾਂ ਕਰਦੇ ਪਏ ਹਾਂ ਦਸ ਸਾਢੇ ਦਸ। ਇਹ ਉਦੋਂ ਤੁਹਾਨੂੰ ਪਤਾ ਬਾਲੇ ਦੀਆਂ ਛੱਤਾਂ ਹੁੰਦੀਆਂ, ਨਿੱਕੀਆਂ ਨਿੱਕੀਆਂ ਕੰਧਾਂ ਹੁੰਦੀਆਂ ਸੀ। ਇਹ ਦਗੜ ਦਗੜ ਕਰਦੇ ਨਾ ਉੱਤੋਂ ਦੀ ਟੱਪ ਕੇ ਆ ਗਏ। ਉਹਨਾਂ ਪਹਿਲੋਂ ਮੈਨੂੰ ਫੜਿਆ, ਗੁਲਸ਼ਨ ਕੁਮਾਰ ਨੂੰ ਫੜਿਆ, ਠਾ ਲਿਆ, ਸੋਟੀਆਂ ਸੋਟੀਆਂ ਕੁੱਟਣ ਲੱਗ ਪਏ।
ਕੌਣ ਸੀਗੇ?
ਇਹ ਦਿਲਬਾਗ ਸਿੰਘ ਡੀਐਫ, ਗੁਰਬਚਨ ਸਿੰਘ ਸੀ ਤੇ ਹੋਰ ਵੀ ਤਿੰਨ ਚਾਰ ਅਫਸਰ ਨਾਲ ਹੀ, ਨਾਲ ਮੁਲਾਜ਼ਮ ਸੀ।
ਵਰਦੀ ਚ ਸੀ ਕਿ ਸਿਵਲ ਵਰਦੀ ਸੀ?
ਵਰਦੀ 'ਚ, ਵਰਦੀ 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 'ਚ ਭਾਜੀ, ਵਰਦੀ 'ਚ।
ਹੂੰ
ਮੈਂ ਤੈਨੂੰ ਚੰਗੀ ਤਰ੍ਹਾਂ ਜਾਣਦਾ, ਮੈਂ ਲਾਈਟ ਸਾਊਂਡ ਦਾ ਕੰਮ ਕਰਦਾ ਰਿਹਾ, ਇੰਡੀਆ ਲਾਈਟ ਦਾ। ਲਾਗੇ ਮੇਰੇ ਥਾਣੇ ਦੇ ਰਹੇ ਆ, ਵਰਦੀ 'ਚ ਆਏ ਆ। ਤੇ ਮੁੜ ਕੇ ਜਦੋਂ ਕੁੱਟਦਿਆਂ ਕੁੱਟਦਿਆਂ ਗਲੀ 'ਚ ਲਿਆਂਦੇ ਨੇ ਸਾਨੂੰ, ਉਹ ਗਲੀ ਵਾਲੇ ਸਾਰੇ ਉੱਠ ਪਏ, ਕੀ ਹੋ ਗਿਆ, ਕੀ ਹੋ ਗਿਆ? ਤੇ ਆਂਦੇ ਵੀ ਇਹਨਾਂ ਨੇ ਥਾਣੇ ਖੜਨ ਲੱਗੇ, ਸਾਡੀ ਕੁੜੀ ਵੀ ਖੜਨ ਲੱਗੇ ਆ। ਤੇ ਗਲੀ ਵਾਲਿਆਂ ਨੇ ਕੁੜੀ ਨਹੀਂ ਜਾਣ ਦਿੱਤੀ।
ਹੂੰ
ਫਿਰ ਸਾਨੂੰ ਬਹਾ ਕੇ ਸਿਟੀ ਥਾਣੇ ਲੈ ਗਏ ਆ। ਇਸ ਤਰ੍ਹਾਂ ਕੁੱਟਦੇ ਮਾਰਦੇ ਮਹੀਨਾ ਕੁ ਪਾਪਾ ਨੂੰ ਛੱਡਤਾ, ਮਹੀਨੇ ਬਾਅਦ ਮੈਨੂੰ ਛੱਡਤਾ, ਮਹੀਨੇ ਬਾਅਦ ਹੀ ਇਸ ਤਰ੍ਹਾਂ ਛੋਟੇ ਨੂੰ ਛੱਡਤਾ, ਪਰ ਗੁਲਸ਼ਨ ਕੁਮਾਰ ਨੂੰ ਨਹੀਂ ਛੱਡਿਆ।
ਹੂੰ ਕਿਹੜੇ ਕਿਹੜੇ ਆਫੀਸਰ ਸੀਗੇ?
ਇਹੋ ਹੀ ਗੁਰਬਚਨ ਸਿੰਘ, ਦਿਲਬਾਗ ਡੀਐਸਪੀ ਹੋਰ ਮੁਲਾਜ਼ਮ ਨਾਲ।
ਹੂੰ ਹੂੰ ਇਸ ਤਰ੍ਹਾਂ ਦਾ ਤੁਹਾਡਾ ਦੋਸ਼ ਕੀ ਸੀਗਾ? ਤੁਹਾਨੂੰ ਘਰ ਦੇ ਵਿੱਚੋਂ ਹਨੇਰੇ ਦੇ ਵਿੱਚ ਚੱਕ ਕੇ ਜਿਹੜਾ ਉਸ ਵਕਤ ਥਾਣੇ ਦੇ ਵਿੱਚ ਲਿਜਾਇਆ ਜਾਂਦਾ, ਕਸੂਰ ਕੀ ਸੀ ਇੰਨਾ ਵੱਡਾ ਤੁਹਾਡਾ?
ਕਸੂਰ ਇਸ ਤਰ੍ਹਾਂ ਜਿੱਦਾਂ ਸਾਹਿਬ ਤੁਹਾਨੂੰ ਵਕੀਲ ਸਾਹਿਬ ਨਾਲ ਸਾਡੀ ਮਾੜੀ ਮੋਟੀ ਲਾਗਤ ਬਾਜੀ ਸੀ। ਕਦੀ ਆਂਦੇ ਤੁਸੀਂ ਚੋਰੀਆਂ ਕਰਦੇ ਜੇ, ਕਿਸੇ ਦੀਆਂ ਕੋਈ ਵਾਲੀਆਂ ਲਾਉਂਦੇ, ਕੋਈ ਗੁੰਡਾਗਰਦੀ ਕਰਦੇ ਜੇ, ਮੁੜ ਕੇ ਕਹਿੰਦੇ ਵੀ ਅੱਤਵਾਦੀ, ਇਸ ਤਰ੍ਹਾਂ ਕੁੱਟਦੇ ਮਾਰਦੇ। ਇਹੋ ਦਿਲਬਾਗ ਸਿੰਘ ਡੀਐਸਪੀ ਮੇਰੇ ਹੁੰਦਿਆਂ ਮੇਰੇ ਪਿਓ ਕੋਲੋਂ ਤਿੰਨ ਲੱਖ ਰੁਪਈਆ ਮੰਗਦਾ ਸੀ ਤੇ ਤੇਰੇ ਮੁੰਡੇ ਨੂੰ ਮੈਂ ਛੱਡ ਦਿੰਦਾ ਤਿੰਨ ਲੱਖ ਦੇ, ਬਾਕੀ ਨੂੰ ਮੈਂ ਛੱਡਤਾ। ਉਸ ਵਕਤ ਤਿੰਨ ਲੱਖ ਰੁਪਈਆ ਸਾਡੇ ਕੋਲ ਹੈ ਨਹੀਂ ਸੀ।
ਹੂੰ
ਇਹ ਚੋਣ ਪੁੱਛ ਝੂਠਾ ਪੁਲਿਸ ਮੁਕਾਬਲਾ ਕਰਕੇ ਤੇ ਇਹਨਾਂ ਨੂੰ ਮਤਲਬ ਕਿ ਕਾਊਂਟਰ ਕੀਤਾ।
ਹੂੰ ਗੁਲਸ਼ਨ ਕੁਮਾਰ ਕਰਦਾ ਕੀ ਸੀ ਉਸ ਵੇਲੇ?
ਸਬਜੀ।
ਹੂੰ
ਡੈਡੀ ਮੇਰਾ ਰੇਹੜੀ ਤੇ ਸਾਈਕਲ ਤੇ ਕੱਪੜਾ ਵੇਚਣ ਜਾਂਦੇ ਸੀ ਤੇ ਮੈਂ ਉਦੋਂ ਬਾਰਾਂ ਤੇਰਾਂ ਸੌ ਰੁਪਈਆ ਮਹੀਨਾ ਤਨਖਾਹ ਲੈਂਦਾ, ਲਾਈਟ ਸਾਊਂਡ ਦਾ ਕੰਮ ਕਰਦਾ ਹਾਂ, ਇੰਡੀਆ ਲਾਈਟ ਸਾਊਂਡ ਤਰਨਤਾਰਨ।
ਸਬਜ਼ੀ ਵੇਚਣ ਵਾਲੇ ਗੁਲਸ਼ਨ ਕੁਮਾਰ ਦੇ ਕੋਲੋਂ ਤਿੰਨ ਲੱਖ ਰੁਪਇਆ ਉੱਨੀ ਸੌ ਤਰਾਨਵੇਂ ਵੇਲੇ ਦਾ, ਪਰ ਡਿਮਾਂਡ ਕੀਤੀ ਕਿਉਂ ਜਾਂਦੀ ਆ?
ਜੋ ਡਿਮਾਂਡ ਇਸ ਤਰ੍ਹਾਂ ਬਸ ਵੀ ਸਾਨੂੰ ਪੈਸੇ ਦੇ ਦਿਓ, ਛੱਡ ਦਿੰਦੇ ਆ। ਫੀਤੀਆਂ ਪਾਉਣੀਆਂ, ਪੈਸਾ ਇਕੱਠਾ ਕਰਨਾ, ਜਿਸ ਤਰ੍ਹਾਂ ਉਹਨੂੰ ਆਪਣੀਆਂ ਫੀਤੀਆਂ ਵਧਾ ਗਏ ਆ। ਦੋ ਸਾਲ ਜੇਲ੍ਹ 'ਚ ਰਹੇ ਆ, ਜ਼ਮਾਨਤ ਦੇ ਬਾਹਰ ਆਏ ਆ। ਇਹਨਾਂ ਨੂੰ ਉਦੋਂ ਸਜ਼ਾ ਚਾਹੀਦੀ ਪੂਰੀ, ਇਹਨਾਂ ਨੂੰ
ਹੂੰ
ਇਹਨਾਂ ਨੂੰ ਉਦੋਂ ਸਜ਼ਾ ਚਾਹੀਦੀ, ਇਹਨਾਂ ਨੂੰ ਪੂਰੀ ਫਾਂਸੀ ਦੇਣੀ, ਪਰ ਇਹਨਾਂ ਨੇ ਬਹੁਤ ਸਜ਼ਾ ਘੱਟ ਦਿੱਤੀ।
ਹੂੰ
ਇਹਨਾਂ ਨੂੰ ਸਜ਼ਾ ਫਾਂਸੀ ਦੀ ਚਾਹੀਦੀ।
ਫਿਰ ਤੁਹਾਨੂੰ ਛੱਡਿਆ ਕਦੋਂ ਜਾਂਦਾ ਹੈ? ਜਿਹੜਾ ਥਾਣੇ ਦੇ ਵਿੱਚੋਂ ਸਿਟੀ ਥਾਣੇ 'ਚ ਲਿਜਾਇਆ ਜਾਂਦਾ, ਫਿਰ ਕਦੋਂ ਤੁਹਾਨੂੰ ਘਰ ਭੇਜਿਆ ਜਾਂਦਾ?
ਮਹੀਨੇ ਮਹੀਨੇ ਬਾਅਦ, ਜਿਸ ਤਰ੍ਹਾਂ ਮਹੀਨੇ ਕੇ ਬਾਅਦ ਕੁੱਟਿਆ, ਮੇਰੇ ਭਾਪੇ ਨੂੰ ਛੱਡਤਾ, ਮਹੀਨਾ ਕੁ ਛੱਡਿਆ ਮੈਨੂੰ, ਮਹੀਨੇ ਮਹੀਨੇ ਬਾਅਦ। ਇਹ ਗੁਲਸ਼ਨ ਕੁਮਾਰ ਨੂੰ ਨਹੀਂ ਛੱਡਿਆ।
ਹੂੰ
ਸਾਨੂੰ ਸਾਰੇ ਪ੍ਰੋਬਲਮ ਬਾਕੀ ਛੱਡਤਾ ਸੀ।
ਗੁਲਸ਼ਨ ਕੁਮਾਰ ਬਾਰੇ ਪਤਾ ਕਦੋਂ ਲੱਗਦਾ ਤੁਹਾਨੂੰ?
ਪਤਾ ਇਸ ਤਰ੍ਹਾਂ ਲੱਗੇ ਜਦੋਂ ਪਾਪਾ ਜੀ ਸਿਰੀ ਥਾਣੇ ਚੱਲੇ ਨਾ ਰੋਟੀ ਦੇਣ, ਇਹ ਦਾ ਦਾ ਸਾਢੇ ਕੁ ਦਾ ਰੋਟੀ ਦੇਣ ਚੱਲੇ ਆ ਪਾਪਾ ਜੀ, ਤੇ ਉੱਥੇ ਇੱਕ ਨਾ ਜਿਹੜਾ ਫੁਲਕੇ ਲਾਉਂਦਾ, ਰਾਤ ਰੋਟੀਆਂ ਲਾਉਂਦਾ ਹੁੰਦਾ ਸੀ ਥਾਣੇ ਦੀਆਂ, ਉਹਨੇ ਦੱਸਿਆ ਪਾਪਾ ਜੀ ਉਰਾਂ ਮੇਰੇ ਲਾਗੇ ਵੀ ਮੇਰਾ ਨਾਂ ਨਾ ਲਿਓ, ਵੀ ਗੁਲਸ਼ਨ ਕੁਮਾਰ ਨੂੰ ਨਾ ਝੂਠੇ ਪੁਲਿਸ ਕਾਮ ਨਾ ਚਾਰ ਜਣਿਆਂ ਮੋਨਿਆਂ ਨੂੰ ਪਲਾਸੋ ਪੁਲਿਸ ਤੇ ਮਾਰਦਾ ਵਾ। ਤੇ ਮੇਰੇ ਪਾਪੇ ਉਸ ਡੱਬਾ ਸਿੱਟ ਗਿਆ, ਸਾਈਕਲ ਡਿੱਗ ਗਿਆ। ਆਂਦਾ ਪੁੱਤ ਸਹੀ ਗੱਲ ਦੱਸਦਾ ਉਹਨੂੰ, ਕਹਿੰਦਾ ਹਾਂ ਪਾਪਾ ਮੇਰਾ ਨਾਂ ਨਾ ਲਵੀਂ। ਉਸ ਤੋਂ ਬਾਅਦ ਮੁੜ ਕੇ ਨਾ ਦਬਦ ਸਿਰੀ ਥਾਣੇ ਗਿਆ, ਸਿਰੀ ਥਾਣੇ ਪਤਾ ਕੀਤਾ ਤੇ ਜਿਹੜਾ ਉੱਥੇ ਭਈਆ ਸੀ ਨਾ, ਉਹਨੇ ਕਿਹਾ ਵੀ ਮੈਂ ਗੁਲਸ਼ਨ ਕੁਮਾਰ ਨੂੰ ਜਾਣਦਾ, ਮੇਰੇ ਕੋਲ ਸਬਜ਼ੀ ਲੈਂਦਾ ਰਿਹਾ ਵਾਂ, ਉਹਨੂੰ ਮੈਂ ਆਪ ਜਿੱਥੇ ਸਾ ਲਿਆ, ਟੈਰ ਟੂਰ ਪਾਏ, ਦਰਬਾਰ ਸਿੰਘ ਡੀਐਸਪੀ ਗੁਰਬਚਨ ਸਿੰਘ ਹੋਰ ਮੁਲਾਜ਼ਮ ਸੀ, ਪਰ ਪਾਪਾ ਜੀ ਮੇਰਾ ਨਾਂ ਨਾ ਲਿਓ। ਉੱਥੋਂ ਹੀ ਸਾਈਕਲ ਭਜਾ ਕੇ ਪਾਪਾ ਜੀ ਚੱਲ ਗਏ ਸਰਕਾਰੀ ਹਸਪਤਾਲ। ਉੱਥੇ ਜਿਹੜੀ ਮੁਲਾਜ਼ਮ ਮੈਡਮ ਮੁਲਾਜ਼ਾ ਕਰਦੀ ਨਾ, ਉਹਨੂੰ ਜਾ ਕੇ ਪੁੱਛ ਕੇ ਕੀਤੀ, ਉਹ ਆਂਦੀ ਮੈਂ ਗੁਲਸ਼ਨ ਕੁਮਾਰ ਨੂੰ ਜਾਣਦੀ ਹਾਂ, ਜਿਹਦਾ ਮੈਂ ਮੁਲਾਜ਼ਾ ਕੀਤਾ ਵੀ ਇਹਨੂੰ ਵਿਚਾਰੇ ਨੂੰ ਨਿਆਂ ਹੀ ਮਾਰਿਆ। ਕਹਿੰਦੀ ਇਹਦਾ ਮੁੰਡਾ ਨਹੀਂ, ਮੁੰਡਾ ਬੜਾ ਸੋਹਣਾ ਸੀ। ਬਸ ਉਦੋਂ ਪਾਪੇ ਥੱਲੋਂ ਜ਼ਮੀਨ ਲੰਘ ਗਈ, ਆਣ ਕੇ ਪਾਪਾ ਰੌਲਾ ਵੀ ਉਧਰ ਅਸੀਂ ਆ ਗਏ ਆ, ਤੇ ਕਹਿੰਦੇ ਆਪਣੇ ਮੁੰਡੇ ਨੂੰ ਮਾਰਤਾ ਨੇ ਨਿਆਂ ਜੀ, ਤੇ ਤਿੰਨ ਮੁੰਡੇ ਹੋ ਰਿਹਾ ਤੇ ਮੋਨਾ ਸਰਕਾਰ ਕਰਤਾ ਵਾ। ਉਸ ਤੋਂ ਬਾਅਦ ਪਾਪੇ ਨੇ ਫਿਰ ਪੈਰੀਂ ਜੁੱਤੀ ਲਾਤੀ। ਉਸ ਤੋਂ ਫਿਰ ਜਿਉਂ ਨੰਗੀ ਪੈਰੀ ਕੇਸ ਚਲਾਉਣ ਲੱਗੀ, ਫਿਰ ਖਾਲਾ ਪਾਲਟੀ ਵਾਲੇ ਕੋਈ ਨਾ ਕੋਈ ਚੱਲਦਿਆਂ ਚੱਲਦਿਆਂ ਫਿਰ ਇਹਨਾਂ ਨੇ ਜ਼ਮਾਨਤਾਂ ਕਰਾ ਲਈਆਂ, ਇਸ ਤਰ੍ਹਾਂ ਕਰਕੇ ਸਟੇਆਂ ਲੈਂਦੇ ਰਹੇ, ਸੋਲਾਂ ਸਾਲ ਕੇਸ ਬੰਦ ਰਿਹਾ। ਫਿਰ ਲੜਾਈ ਕਰਦਿਆਂ ਕਰਦਿਆਂ ਪਾਪਾ ਜੀ ਪੂਰੀ ਹੋ ਗਈ। ਉਸ ਤੋਂ ਬਾਅਦ ਛੋਟੀ ਕਾਰਵਾਈ ਉਹ ਪੂਰਾ ਹੋ ਗਿਆ, ਤੇ ਹੁਣ ਜਾ ਕੇ ਦਲਬਾਗ ਸਿੰਘ ਡੀਐਸਪੀ ਮਤਲਬ ਰਿਹਾ ਧੰਨ ਧੰਨ, ਤੇ ਇਹ ਇਹਨਾਂ ਨੂੰ ਹੁਣ ਸਜ਼ਾ ਹੋਈ ਜਾ ਕੇ, ਪਰ ਇਹਨਾਂ ਨੂੰ ਫਾਂਸੀ ਹੋਣੀ ਚਾਹੀਦੀ। ਇਹ ਆਪਣੇ ਫੀਤੀਆਂ ਦੇ ਮਗਰ ਜਵਾਨ ਮੁੰਡੇ ਚੁੱਕ ਕੇ ਧੀਆਂ ਭੈਣਾਂ ਨੂੰ, ਬਾਹਮਣਾਂ ਨੂੰ ਚੁੱਕ ਗਏ। ਬਾਹਮਣ, ਅਸੀਂ ਬਾਹਮਣ ਖੱਤਰੀ ਹਾਂ।
ਅੱਛਾ।
ਹਾਂ, ਅਸੀਂ ਬਾਹਮਣ ਖੱਤਰੀ ਹਾਂ। ਇਹਨਾਂ ਘਰੋਂ ਚੁੱਕਿਆ ਸਾਨੂੰ ਤੇ ਆਪਣੇ ਫੀਤੀਆਂ ਲਾਉਂਦੇ ਤੇ ਕੀਤਾ ਇਹਨਾਂ ਨੇ ਲੰਬਰ ਬੁਣ ਵਾਸਤੇ ਵੀ ਸਾਨੂੰ ਪੈਸਾ ਦਾ ਇੰਨਾ ਬਹੁਤ ਦਾਬ ਸੀ ਨੇ ਡੀਐਸਪੀ ਨੇ ਤਰਨਾ ਜੋ ਪੈਸਾ ਇਕੱਠਾ ਕੀਤਾ ਉਸ ਟਾਈਮ।
ਉਸ ਵੇਲੇ ਤੇ ਕਿਹਾ ਜਾਂਦਾ ਸੀ ਕਿ ਜਿਹੜਾ ਸੀ ਇਧਰਲੇ ਪਾਸੇ ਤੋਂ ਮੈਂ ਤਸਵੀਰ ਵੀ ਤੁਹਾਡੇ ਨਾਲ ਸਾਂਝੀ ਕਰ ਦਿੰਦਾ ਕਿ ਇਹ ਉਸ ਵਕਤ ਦੇ ਡੀਐਸਪੀ ਗੁਰਬਚਨ ਸਿੰਘ ਤੇ ਨਾਲ ਡੀਆਈਜੀ ਜਿਹੜਾ ਉਸ ਵਕਤ ਜਿਨ੍ਹਾਂ ਨੇ ਨੌਜਵਾਨਾਂ ਨੂੰ ਝੂਠਾ ਪੁਲਿਸ ਮੁਕਾਬਲਾ ਬਣਾ ਕੇ ਮਾਰਿਆ, ਹਿੰਦੂ ਪਰਿਵਾਰ ਦੇ ਨਾਲ ਸੰਬੰਧਿਤ ਜਿਹੜੇ ਨੌਜਵਾਨ ਸੀਗੇ ਉਹਨਾਂ ਨੂੰ ਝੂਠਾ ਮੁਕਾਬਲਾ ਘਰ ਦੇ ਵਿੱਚੋਂ ਚੱਕ ਕੇ ਬਣਾ ਕੇ ਉਹਨਾਂ ਦਾ ਮਾਰਿਆ ਜਾਂਦਾ। ਇਹ ਦਿਲਬਾਗ ਸਿੰਘ ਤੇ ਗੁਰਚਰਨ ਸਿੰਘ ਨੇ, ਇਹਨਾਂ ਦੇ ਵੱਲੋਂ ਨੌਜਵਾਨ ਨੂੰ ਜਿਹੜਾ ਹਿੰਦੂ ਹਿੰਦੂ ਪਰਿਵਾਰ ਦੇ ਨਾਲ ਸੰਬੰਧਿਤ ਹੈ, ਕੀ ਕਹਿਣਾ ਚਾਹੋਗੇ ਜੀ?
ਸਾਤੇ ਨਾ ਪੁੱਛੋ, ਗਵਰਨਮੈਂਟ ਤੋਂ ਪੁੱਛੋ, ਸਟੇਟ ਗਵਰਨਮੈਂਟ ਤੋਂ ਪੁੱਛੋ, ਸੈਂਟਰ ਗਵਰਨਮੈਂਟ ਤੋਂ ਪੁੱਛੋ। ਜਦੋਂ ਉੱਨੀ ਸੌ ਅਠਾਸੀ ਦੇ ਵਿੱਚ ਅੱਤਵਾਦ ਪੀਕ ਤੇ ਸੀ, ਸੈਂਟਰ ਦੇ ਇੱਕ ਹੋਮ ਮਿਨਿਸਟਰ ਆਏ ਸੀਗੇ, ਉਹਨਾਂ ਨੇ ਐਸਐਚਓ ਲੈਵਲ ਤੱਕ ਮੀਟਿੰਗ ਕਰੀ ਸੀਗੀ ਵੀ ਦੱਸੋ ਅੱਤਵਾਦ ਕਿਵੇਂ ਖਤਮ ਹੋਊਗਾ, ਕੀ ਕੁਝ ਤੁਹਾਨੂੰ ਚਾਹੀਦਾ। ਤੇ ਅੱਜ ਉਹਨਾਂ ਨੂੰ ਜਾ ਕੇ ਪੁੱਛੋ, ਤੇ ਅੱਜ ਉਹ ਗੱਲ ਨਹੀਂ ਕਰਦੇ। ਜਦੋਂ ਉੱਨੀ ਸੌ ਸਤਾਨਵੇਂ ਦੇ ਵਿੱਚ ਅਡਵਾਨੀ ਸਾਹਿਬ ਨੇ ਰਥ ਯਾਤਰਾ ਕੀਤੀ ਸੀਗੀ, ਆਂਧਰਾ ਪ੍ਰਦੇਸ਼ ਚ ਪਹੁੰਚੇ ਸੀਗੇ। ਸਾਡੇ ਸਰਦਾਰ ਅਜੀਤ ਸਿੰਘ ਸੰਧੂ ਹੋਣਾ ਨੇ ਸੁਸਾਈਡ ਕੀਤੀ ਸੀਗੀ ਟ੍ਰੇਨ ਥੱਲੇ ਆ ਕੇ। ਉਹਨਾਂ ਨੇ ਆਂਧਰਾ ਪ੍ਰਦੇਸ਼ ਦੇ ਅਫਸਰਾਂ ਨੇ ਮੈਮੋਰੈਂਡਮ ਦਿੱਤਾ ਸੀਗਾ।
ਗੁਲਸ਼ਨ ਕੁਮਾਰ ਤੇ ਹਿੰਦੂ ਪਰਿਵਾਰ ਦੇ ਨਾਲ ਸੰਬੰਧਿਤ ਸੀ, ਉਹਨੂੰ ਕਿਉਂ ਮਾਰਿਆ ਜੀ?
ਜਿਹੜੀ ਜਿਹੜੀ ਗੱਲ ਪੁੱਛਣ ਵਾਲੀ ਆ ਉਹ ਤਾਂ ਪੁੱਛੋ।
ਨਹੀਂ, ਤੁਸੀਂ ਕਿਉਂ ਮਾਰਿਆ ਜੀ ਉਹਨੂੰ, ਗੁਲਸ਼ਨ ਕੁਮਾਰ ਨੂੰ, ਜਿਹੜੇ ਦੋਸ਼ ਆਇਦ ਹੋਏ ਅੱਜ ਤੁਹਾਡੇ ਤੇ?
ਸਾਡੇ ਅਸੀਂ ਡਿਫੈਂਸ ਦਿੱਤੀ ਹੈ, ਅਸੀਂ ਡਿਫੈਂਸ ਦਿੱਤੀ ਹੈ, ਅਸੀਂ ਨਿਆਂਪਾਲਿਕਾ ਦਾ ਰਿਸਪੈਕਟ ਕਰਦੇ ਹਾਂ। ਅਸੀਂ ਉੱਥੇ ਹਾਈ ਕੋਰਟ ਤੇ ਚੈਲੰਜ ਕਰਾਂਗੇ। ਉਹ ਜਦੋਂ ਅਡਵਾਨੀ ਸਾਹਿਬ ਨੂੰ ਉੱਥੇ ਪੁੱਛਿਆ ਵੀ ਪੰਜਾਬ ਪੁਲਿਸ ਦੇ ਸੁਸਾਈਡ ਕਰ ਰਹੇ ਆ, ਜੇ ਅੱਜ ਨਕਸਲਿਜ਼ਮ ਦੇ ਵਿੱਚ ਕੱਲ ਨੂੰ ਇੱਥੇ ਖਤਮ ਹੋਇਆ, ਸਾਡੇ ਤੇ ਵੀ ਕੇਸ ਹੋਏ, ਸਾਨੂੰ ਵੀ ਸੁਸਾਈਡ ਕਰਨੀ ਪਏਗੀ। ਅਡਵਾਨੀ ਸਾਹਿਬ ਕਹਿੰਦੇ ਜਦੋਂ ਅਸੀਂ ਪਾਵਰ 'ਚ ਆਏ ਤਾਂ ਉਹਦੇ ਵਿੱਚ ਸੋਚਾਂਗੇ, ਉਹਨਾਂ ਨੂੰ ਪੁੱਛੋ।
ਸੀਬੀਆਈ ਨੇ ਜਿਹੜੀ ਸਜ਼ਾ ਆਇਦ ਕੀਤੀ ਹੈ, ਸੰਤੁਸ਼ਟ ਹੋ ਜੀ ਇਹਦੇ ਤੋਂ?
ਕੋਈ ਨਹੀਂ ਸੰਤੁਸ਼ਟ, ਅਸੀਂ ਇਹਨੂੰ ਚੈਲੰਜ ਕਰਾਂਗੇ ਹਾਈ ਕੋਰਟ ਦੇ ਵਿੱਚ।
ਆ ਬਿਲਕੁਲ, ਅਜੇ ਵੀ ਜਿਹੜੇ ਉਸ ਵਕਤ ਦੇ ਡੀਆਈਜੀ ਗੁਰਬਚਨ ਸਿੰਘ ਸਨ, ਉਹਨਾਂ ਦੇ ਵੱਲੋਂ ਵੱਡਾ ਦਾਅਵਾ ਹੈ ਕਿ ਅਸੀਂ ਅਜੇ ਵੀ ਜਿਹੜੀ ਆਪਣੀ ਸਜ਼ਾ ਹੈ ਤੇ ਉਸ ਤਰੀਕੇ ਦੇ ਨਾਲ ਜਾ ਕੇ ਜਿਹੜਾ ਹੈ ਕੋਰਟ ਦੇ ਵਿੱਚ ਇਹਨੂੰ ਚੈਲੰਜ ਕਰਾਂਗੇ। ਪਰ ਜਿਹੜਾ ਅੱਜ ਸੀਬੀਆਈ ਦੀ ਅਦਾਲਤ ਨੇ ਵੱਡਾ ਫੈਸਲਾ ਲਿਆ ਏ, ਡੀਐਸਪੀ ਦਿਲਬਾਗ ਸਿੰਘ ਤੇ ਐਸਐਚਓ ਗੁਰਬਚਨ ਸਿੰਘ ਨੂੰ ਵੱਡੀ ਸਜ਼ਾ ਸੁਣਾਈ ਹੈ, ਜਿਹਦੇ ਵਿੱਚ ਸੱਤ ਸਾਲ ਤੇ ਵੀਹ ਸਾਲ ਦੀ ਸਜ਼ਾ ਤੇ ਉਸ ਤੋਂ ਬਾਅਦ ਜਿਹੜਾ ਦੋ ਲੱਖ ਰੁਪਏ ਦਾ ਜੁਰਮਾਨਾ ਵੀ ਲਗਾਇਆ ਏ। ਤੇ ਇੱਥੇ ਜਿਹੜਾ ਪੀੜਤ ਪਰਿਵਾਰ ਹੈ, ਅਸੀਂ ਉਹਨਾਂ ਦੇ ਨਾਲ ਜਿੱਥੇ ਗੱਲਬਾਤ ਕੀਤੀ ਆ ਤਾਂ ਉੱਥੇ ਸਾਡੇ ਨਾਲ ਵਕੀਲ ਵੀ ਨੇ, ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਵਕੀਲ ਸਾਹਿਬ, ਸਭ ਤੋਂ ਪਹਿਲਾਂ ਵੱਡਾ ਸਵਾਲ ਹੈ, ਜਿਸ ਤਰੀਕੇ ਦੇ ਨਾਲ ਹਿੰਦੂ ਭਾਈਚਾਰੇ ਦੇ ਨਾਲ ਸੰਬੰਧਿਤ ਗੁਲਸ਼ਨ ਕੁਮਾਰ ਦੇ ਕੇਸ ਨੂੰ ਤੁਸੀਂ ਦੇਖਿਆ ਹੈ, ਅੱਜ ਬਹੁਤ ਲੰਬੇ ਸਮਾਂ ਸਮੇਂ ਬਾਅਦ ਇਹ ਜਿਹੜੀ ਕਾਰਵਾਈ ਸੀਬੀਆਈ ਦੇ ਵੱਲੋਂ ਕੀਤੀ ਗਈ ਹੈ, ਕਿਵੇਂ ਦੇਖਦੇ ਹੋ ਜੀ?
ਵੇਖੋ ਜੀ, ਇਹਦੇ 'ਚ ਜਿਹੜਾ ਇਹ ਅੱਤਵਾਦ ਦਾ ਨਾਂ ਲੈਂਦੇ ਆ, ਆਮ ਅੱਤਵਾਦ ਕੋਈ ਨਹੀਂ, ਇਹ ਸਰਕਾਰੀ ਅੱਤਵਾਦ ਆ। ਤੁਸੀਂ ਉਹਨੂੰ ਹੁਣ ਪੁੱਛ ਵੀ ਲਿਆ ਵੀ ਉਹਨੂੰ ਕੌਣ ਡਾਇਰੈਕਸ਼ਨ ਦੇ ਕੇ ਗਿਆ ਇਹ। ਇਹ ਅੱਤਵਾਦ ਸਰਕਾਰੀ ਅੱਤਵਾਦ ਹੀ, ਸਟੇਟ ਦਾ ਅੱਤਵਾਦ ਹੀ। ਤੇ ਇਹ ਜਿਹੜਾ ਪਰਿਵਾਰ ਹੀ ਇੱਕ ਹਿੰਦੂ ਖੱਤਰੀ ਪਰਿਵਾਰ ਹੀ ਤੇ ਸਬਜ਼ੀ ਵੇਚ ਕੇ ਆਪਣਾ ਗੁਜ਼ਾਰਾ ਕਰਦਾ ਸੀ, ਤੇ ਇਹਨੂੰ ਵੀ ਇਹਨਾਂ ਨੇ ਟਾਰਗੇਟ ਬਣਾ ਲਿਆ, ਕਿਉਂਕਿ ਜਿਹੜਾ ਕੋਈ ਇਹਨਾਂ ਦੇ ਨਾਲ ਲਾਗ ਡਾਟ ਹੀ ਗੁਲਸ਼ਨ ਕੁਮਾਰ ਦੇ ਨਾਲ ਕਿਸੇ ਵਕੀਲ ਦੀ, ਇਹਨਾਂ ਦੇ ਕੋਈ ਗਲੀ ਦਾ ਵਕੀਲ ਹੀ ਤੇ ਉਹਦੇ ਨਾਲ ਲਾਗ ਡਾਟ ਹੀ, ਜੋ ਪ੍ਰਵੀਨ ਪ੍ਰਵੀਨ ਕੁਮਾਰ ਨੇ ਜਾਂ ਬੋਬੀ ਨੇ ਦੱਸਿਆ ਵੀ ਉਹਨੇ ਉਹਦੇ ਦੋਸਤ ਹੀ ਜਿਹੜਾ ਦਿਲਬਾਗ ਸਿੰਘ, ਉਹਦੇ ਕਹਿਣ ਦੇ ਉੱਤੇ ਹੀ ਇਹ ਸਾਰਾ ਜਿਹੜਾ ਕੰਮ ਚੱਲਿਆ ਸੀ ਕਿ ਇਹਨਾਂ ਨੂੰ ਅਰੈਸਟ ਕੀਤਾ ਗਿਆ। ਪਹਿਲੋਂ ਇਹਨਾਂ ਨੂੰ ਲਟੇਰੇ ਦਰਸਾਉਣ ਦੀ ਜਿਹੜੀ ਆ ਉਹ ਕੋਸ਼ਿਸ਼ ਕੀਤੀ ਗਈ ਫਾਈਲਾਂ ਮੁਤਾਬਕ ਵੀ ਇਹਨਾਂ ਨੇ ਕਿਸੇ ਦੀਆਂ ਵਾਲੀਆਂ ਲਾ ਲਈਆਂ, ਉੱਥੋਂ ਇਹਨਾਂ ਨੇ ਕਿਤੇ ਸੋਨਾ ਲੁੱਟ ਲਿਆ, ਕਿਸੇ ਦਾ ਪਿਸਤੌਲ ਖੋਹ ਲਿਆ। ਉਹ ਸਾਰੀਆਂ ਕਹਾਣੀਆਂ ਜਦੋਂ ਇਹਨਾਂ ਦੀਆਂ ਫੇਲ ਹੋ ਗਈਆਂ, ਲਾਸਟ ਦੇ ਉੱਤੇ ਉਹਨਾਂ ਦਾ ਐਨਕਾਊਂਟਰ ਬਣਾ ਕੇ ਤੇ ਉਹਨਾਂ ਨੂੰ ਫੇਕ ਐਨਕਾਊਂਟਰ ਦੇ ਵਿੱਚ ਮਾਰ ਕੇ ਤੇ ਬਾਅਦ ਦੇ ਵਿੱਚ ਖਾੜਕੂ ਦੱਸ ਕੇ ਜਾਂ ਅੱਤਵਾਦੀ ਕਹਿ ਕੇ ਇਸ ਫੇਕ ਐਨਕਾਊਂਟਰ ਨੂੰ ਜੈਨੂਅਨ ਕਰਨ ਦੀ ਜਿਹੜੀ ਆ ਉਹ ਕੋਸ਼ਿਸ਼ ਕੀਤੀ ਗਈ। ਪਰ ਜਿਹੜਾ ਚਮਨ ਲਾਲ ਗੁਲਸ਼ਨ ਕੁਮਾਰ ਦਾ ਫਾਦਰ ਸੀ, ਉਹ ਇੰਨਾ ਸਿਰੜੀ ਬੰਦਾ ਸੀ ਕਿ ਉਹਨੇ ਉਸ ਦਿਨ ਤੋਂ ਕਸਮ ਖਾ ਲਈ ਕਿ ਮੈਂ ਓਨਾ ਚਿਰ ਪੈਰਾਂ ਦੇ ਵਿੱਚ ਜੁੱਤੀ ਤੱਕ ਨਹੀਂ ਪਾਵਾਂਗਾ ਜਿੰਨਾ ਚਿਰ ਮੈਂ ਇਸ ਕੇਸ ਦਾ ਇਨਸਾਫ ਨਹੀਂ ਲੈ ਲੈਂਦਾ। ਤੇ ਉਹ ਇਹਨਾਂ ਪੁਲਿਸ ਅਫਸਰਾਂ ਦੇ ਮਗਰ ਜਿਹੜਾ ਵਾ ਹੱਥ ਧੋ ਕੇ ਪੈ ਗਿਆ ਕਿ ਜੇ ਤੁਸੀਂ ਮੇਰੇ ਮੁੰਡੇ ਨੂੰ ਤੇ ਨਾਲ ਤਿੰਨ ਹੋਰ ਬੇਕਸੂਰ ਨੌਜਵਾਨਾਂ ਨੂੰ ਮਾਰ ਕੇ ਉਹਨਾਂ ਦੀਆਂ ਲਾਸ਼ਾਂ ਤੱਕ ਨਹੀਂ ਸਾਨੂੰ ਦਿੱਤੀਆਂ, ਅਣਪਛਾਤੇ ਕਹਿ ਕੇ ਸੰਸਕਾਰ ਕਰ ਦਿੱਤਾ, ਤੇ ਮੈਂ ਤੁਹਾਡੇ ਤੋਂ ਇਨਸਾਫ ਲੈ ਕੇ ਰਵਾਂਗਾ, ਭਾਵੇਂ ਮੈਨੂੰ ਜੋ ਮਰਜ਼ੀ ਵੀ ਕੀਮਤ ਅਦਾ ਕਰਨੀ ਪਏ। ਬੋਬੀ ਦੇ ਦੱਸਣ ਮੁਤਾਬਕ ਹੀ ਇਹੋ ਹੀ ਡੀਐਸਪੀ ਜਿਹੜਾ ਦਿਲਬਾਗ ਸਿੰਘ ਆ, ਉਹਦੇ ਘਰ ਪੰਤਾਲੀ ਲੱਖ ਰੁਪਈਆ ਲੈ ਕੇ ਗਿਆ ਤੇ ਨਾਲ ਕਹਿੰਦਾ ਵੀ ਤੇਰੇ ਦੋਵਾਂ ਮੁੰਡਿਆਂ ਨੂੰ ਮੈਂ ਪੰਜਾਬ ਪੁਲਿਸ ਦੇ ਵਿੱਚ ਪ੍ਰਵੀਨ ਨੂੰ ਤੇ ਬੋਬੀ ਨੂੰ ਨੌਕਰੀ ਵੀ ਦੇ ਦਿੰਦਾ, ਪਰ ਉਹਨੇ ਧੱਕੇ ਮਾਰ ਕੇ ਉਹਦਾ ਬੈਗ ਸੁੱਟ ਦਿੱਤਾ ਤੇ ਇਹਨਾਂ ਨੂੰ ਗਾਲਾਂ ਕੱਢ ਕੇ ਘਰੋਂ ਭਜਾ ਦਿੱਤਾ ਵੀ ਤੇਰਾ ਕਿਸੇ ਖੱਤਰੀ ਦੇ ਨਾਲ ਵਾਹ ਪਿਆ ਵਾ, ਪਰ ਤੈਨੂੰ ਮੈਂ ਦੱਸ ਦਾਂਗਾ ਵੀ ਕੀ ਹੁੰਦੇ ਨੇ ਖੱਤਰੀ। ਸਿੱਖਾਂ ਦੇ ਉੱਤੇ ਤੇ ਇਹ ਇਲਜ਼ਾਮ ਲਾ ਦਿੰਦੇ ਸੀ ਵੀ ਇਹ ਅੱਤਵਾਦੀ ਨੇ, ਪਰ ਇਹ ਤੇ ਇੱਕ ਹਿੰਦੂ ਪਰਿਵਾਰ ਹੀ ਜਿਹੜਾ ਕਿਰਤ ਕਮਾਈ ਕਰਕੇ, ਜਿਨ੍ਹਾਂ ਕੋਲ ਕੋਈ ਜਾਇਦਾਦ ਨਹੀਂ, ਸਬਜ਼ੀ ਵੇਚ ਕੇ ਆਪਣਾ ਸਾਰਾ ਕੰਮ ਚਲਾਉਂਦੇ ਸੀ।
ਵਕੀਲ ਸਾਹਿਬ, ਕਈ ਦਹਾਕਿਆਂ ਪਿੱਛੋਂ ਜਿਹੜਾ ਸੀਬੀਆਈ ਦਾ ਇੰਨਾ ਵੱਡਾ ਫੈਸਲਾ ਹੈ ਤੇ ਉਸ ਤੋਂ ਬਾਅਦ ਕਿਤੇ ਨਾ ਕਿਤੇ ਡੀਆਈਜੀ ਗੁਰਬਚਨ ਦੇ ਵੱਲੋਂ ਜਾਂ ਜਿਹੜਾ ਦੂਜਾ ਨਾਲ ਸ਼ਖਸ ਦੋਸ਼ੀ ਪਾਇਆ ਗਿਆ ਹੈ, ਉਹਨਾਂ ਦੇ ਵੱਲੋਂ ਦਾਅਵਾ ਇਹ ਕੀਤਾ ਜਾ ਰਿਹਾ ਕਿ ਅਸੀਂ ਹਾਈ ਕੋਰਟ ਦੇ ਵਿੱਚ ਚੈਲੰਜ ਕਰਾਂਗੇ ਇਸ ਚੀਜ਼ ਨੂੰ।
ਵੇਖੋ, ਹਾਈ ਕੋਰਟ ਦੇ ਵਿੱਚ ਚੈਲੰਜ ਤੇ ਅਸੀਂ ਕਰਾਂਗੇ, ਕਿਉਂਕਿ ਇਕੱਤੀ ਬੱਤੀ ਸਾਲਾਂ ਬਾਅਦ ਜਿਹੜਾ ਫੈਸਲਾ ਆਇਆ ਏ, ਜਿਹੜਾ ਇਹ ਬੰਦਾ ਤੁਹਾਡੇ ਸਾਹਮਣੇ ਉਂਗਲਾਂ ਖੜੀਆਂ ਕਰਕੇ ਕਹਿ ਰਿਹਾ ਕਿ ਸਾਨੂੰ ਫਲਾਣੇ ਨੇ ਡਾਇਰੈਕਸ਼ਨ ਦਿੱਤੀ, ਫਲਾਣੇ ਨੇ ਡਾਇਰੈਕਸ਼ਨ ਦਿੱਤੀ ਸੀ, ਇਹ ਬੰਦੇ ਦੇ ਖਿਲਾਫ ਤੇ ਹਾਈ ਕੋਰਟ 'ਚ ਅਸੀਂ ਜਾਵਾਂਗੇ ਵੀ ਇਕੱਤੀ ਜਿਹੜੇ ਬੰਦੇ ਨੇ ਕਾਨੂੰਨ ਦੀ ਰੱਖਿਆ ਕਰਨੀ ਆ, ਉਸ ਟਾਈਮ ਇਹ ਡੀਐਸਪੀ ਦੇ ਅਹੁਦੇ ਤੇ ਮੌਜੂਦ ਸੀ ਤੇ ਐਸਪੀ ਦੀ ਇਹ ਸਰਵਿਸ ਮਤਲਬ ਡਿਊਟੀ ਕਰ ਰਿਹਾ ਸੀ, ਤੇ ਇਹਦਾ ਲੋਕਾਂ ਦੀ ਜਾਨ ਮਾਲ ਦੀ ਰਾਖੀ ਕਰਨਾ ਇਹਦਾ ਫਰਜ਼ ਸੀ, ਤੇ ਇਹਨੇ ਤੇ ਇੱਕ ਗਰੀਬ ਪਰਿਵਾਰ ਦੇ ਚਾਰ ਮੈਂਬਰ ਚੁੱਕ ਕੇ ਉਹਨਾਂ ਨੂੰ ਮਹੀਨਾ ਟੌਰਚਰ ਕੀਤਾ ਤੇ ਉਹਨਾਂ ਦੇ ਇੱਕ ਮੁੰਡੇ ਨੂੰ ਨਾਲ ਤਿੰਨ ਹੋਰ ਬੇਕਸੂਰ ਨੌਜਵਾਨਾਂ ਦੇ ਨਾਲ ਇੱਕ ਮਹੀਨੇ ਬਾਅਦ ਉਹਨਾਂ ਦਾ ਝੂਠਾ ਮੁਕਾਬਲਾ ਬਣਵਾਉਣ ਦੇ ਵਿੱਚ ਇਹਦਾ ਪੂਰਾ ਹੱਥ ਸੀ, ਜਿਹਨੂੰ ਅੱਜ ਸੱਤ ਸਾਲ ਸਜ਼ਾ ਹੋਈ ਆ। ਹਾਈ ਕੋਰਟ ਤੇ ਅਸੀਂ ਜਾਵਾਂਗੇ, ਇਸ ਤੋਂ ਪਹਿਲਾਂ ਤੇ ਸਾਡੀ ਅਪੀਲ ਹਾਈ ਕੋਰਟ ਜਾਊਗੀ, ਜੱਜਮੈਂਟ ਆਉਣ ਦੀ ਦੇਰ ਆ, ਸਾਨੂੰ ਜੱਜਮੈਂਟ ਵੇਖ ਲੈਣ ਦਿਓ, ਇਹਦੇ ਖਿਲਾਫ ਤੇ ਅਸੀਂ ਜਾਵਾਂਗੇ, ਇਹਨੇ ਹਾਈ ਕੋਰਟ ਕੀ ਜਾਣਾ, ਇਹਨੂੰ ਤੇ ਸੁਪਰੀਮ ਕੋਰਟ ਤੱਕ ਨਹੀਂ ਅਸੀਂ ਛੱਡਦੇ।
ਬਿਲਕੁਲ ਆ, ਬਿਲਕੁਲ। ਇਸੇ ਪਰਿਵਾਰ ਦਾ ਜਿਹੜਾ ਸੀ ਉਹ ਨੌਜਵਾਨ ਸੀ ਗੁਲਸ਼ਨ ਕੁਮਾਰ ਦਾ ਭਰਾ ਸਾਡੇ ਨਾਲ ਇਸ ਜਗ੍ਹਾ ਦੇ ਉੱਪਰ ਮੌਜੂਦ ਹੈ, ਗੱਲਬਾਤ ਕਰਾਂਗੇ। ਕਿਵੇਂ ਦੇਖਦੇ ਹੋ ਜੀ, ਅੱਜ ਕਈ ਦਹਾਕਿਆਂ ਪਿੱਛੋਂ ਜਿਹੜਾ ਸੀਬੀਆਈ ਦਾ ਇੰਨਾ ਵੱਡਾ ਫੈਸਲਾ ਹੈ ਤਾਂ ਕਿਤੇ ਨਾ ਕਿਤੇ ਜਿਹੜੇ ਦੋਸ਼ੀ ਸੀ ਉਸ ਵਕਤ ਦੇ ਪੁਲਿਸ ਮੁਲਾਜ਼ਮ ਜਿਹੜੇ ਵੱਡੇ ਅਹੁਦਿਆਂ ਦੇ ਉੱਪਰ ਤਾਇਨਾਤ ਸੀ, ਉਹਨਾਂ ਦੇ ਵੱਲੋਂ ਕਿਤੇ ਨਾ ਕਿਤੇ ਅਜੇ ਵੀ ਉਸ ਚੀਜ਼ ਦਾ ਅਹਿਸਾਸ ਨਹੀਂ ਕੀਤਾ ਗਿਆ ਜੋ ਕੁਝ ਉਹਨਾਂ ਨੇ ਆਪਣੇ ਹੱਥਾਂ ਦੇ ਨਾਲ ਕੀਤਾ।
ਬਹੁਤ ਮਤਲਬ ਕਿ ਅਸੀਂ ਨਾ ਇਹਨਾਂ ਨੂੰ ਫਾਂਸੀ ਚਾਹੀਦੀ, ਸਜ਼ਾ ਥੋੜੀ ਇਹਨਾਂ ਨੂੰ ਘੱਟ ਮਿਲੀ ਆ।
ਇਹਨਾਂ ਨੂੰ ਜਿੱਦਾਂ ਮੇਰਾ ਪਿਤਾ ਜੀ ਕਹਿੰਦੇ ਨਾ ਵੀ ਇਹਨਾਂ ਨੂੰ ਕੀੜੇ ਪੈਣਾ, ਤੇ ਸਰ ਇੱਥੇ ਤੁਸੀਂ ਦੇ ਇੱਥੇ ਮੈਂ ਇਹਨਾਂ ਕੀੜੇ ਪੈ ਕੇ ਮਰਨਾ ਜੀ।
ਮੇਰੇ ਕੈਂਸਰ ਦੀ ਬਿਮਾਰੀ ਵੀ ਹੈ?
ਕੈਂਸਰ ਦੀ ਬਿਮਾਰੀ ਲੱਗ ਗਈ ਇੱਕ ਨੂੰ, ਦੂਜੇ ਨੂੰ ਪਤਾ ਨਹੀਂ ਕਾਹਦੀ ਆ, ਗੋਲੀਆਂ ਖਾਂਦਾ ਰਹਿੰਦਾ। ਮੇਰੇ ਪਿਓ ਨੇ ਇੱਕ ਗਿਆ ਮਾਰ ਦਿੰਦਾ, ਮੈਂ ਜਾਣਾ ਵਾ ਇਹਨੇ ਜਦੋਂ ਦੀ ਤਰੀਕ ਗਈ, ਪਰ ਆਂਦਾ ਕਹਿੰਦਾ ਮੈਂ ਚਿਮਨ ਲਾਲ ਖੱਤਰੀ ਆ, ਪਰ ਤੂੰ ਹੀ ਆਂਦਾ ਮੇਰੇ ਪੁੱਤ ਨੂੰ ਜਵਾਨ ਨੂੰ ਮਾਰਿਆ, ਤੇ ਕਹਿੰਦਾ ਤੂੰ ਕੀੜੇ ਪੈ ਗਏ ਮਰਗ ਦੇ ਵੇਲੋ ਤੁਹਾਡੇ ਸਾਹਮਣੇ ਸਜ਼ਾ ਹੁੰਦਿਆ ਕੀ ਕਹੋਂਦੇ ਇਹਨਾਂ ਨੂੰ।
ਜੇ ਇਹਨਾਂ ਕੁਝ ਨਹੀਂ ਕੀਤਾ, ਜੇ ਨਾ ਜੇ ਇਹ ਦੋਸ਼ੀ ਨਹੀਂ ਤੇ ਫਿਰ ਤੁਹਾਡੇ ਕੋਲੋਂ ਜਿਹੜਾ ਪੰਤਾਲੀ ਲੱਖ ਦੀ ਤੁਸੀਂ ਕਹਿੰਦੇ ਆਫਰ ਕਰਦੇ ਰਹੇ ਆ, ਨੌਕਰੀਆਂ ਦੀ ਆਫਰ ਕੀਤੀ ਜਾਂਦੀ ਰਹੀ ਹੈ, ਉਹ ਕਿਉਂ ਕੀਤੀ ਜਾਂਦੀ ਰਹੀ ਹੈ?
ਦੱਸਦਾ ਤੁਹਾਨੂੰ ਮੈਂ ਗੱਲ ਵੀ ਜਦੋਂ ਇਹਨਾਂ ਨੂੰ ਦੋ ਦੋ ਸਾਲ ਦੀ ਇਹਨਾਂ ਨੂੰ ਸਜ਼ਾ ਹੋ ਗਈ ਨਾ ਕੇਸ ਦੀ, ਜਦੋਂ ਜ਼ਮਾਨਤ ਤੋਂ ਬਾਹਰ ਆ ਗਏ ਆ, ਉਸ ਤੋਂ ਮਹੀਨੇ ਡੇਢ ਮਹੀਨੇ ਬਾਅਦ ਮੈਨੂੰ ਡੈਡੀ ਦਾ, ਮੈਂ ਨੰਗੀ ਪੈਰੀ ਡੈਡੀ ਕੇਸ ਲੜਦਾ ਤੇ ਮੈਨੂੰ ਤਾਂ ਉਹ ਵੀ ਮੇਰੀਆਂ ਲੱਤਾਂ ਮਲਦੇ, ਦਰਦ ਬੜੀਆਂ ਹੁੰਦੀਆਂ। ਮੈਂ ਡੈਡੀ ਲਓ ਮੈਂ ਮਲਦਾ। ਉਹ ਤੇ ਫਿਰ ਗੱਡੀ ਭਰ ਕੇ ਉਹ 'ਚ ਪੰਤਾਲੀ ਲੱਖ ਰੁਪਈਆ ਲੈ ਗਏ ਆ। ਤੇ ਇਹੋ ਦਿਲਬਾਗ ਸਿੰਘ ਡੀਐਸਪੀ, ਗੁਰਪੁੰਜਤ ਸਿੰਘ, ਇੱਕ ਨਾ ਵੱਡਾ ਅਫਸਰ ਕੋਈ ਪੰਜਾਬ ਪੁਲਿਸ ਦਾ, ਉਹਨੂੰ ਮੈਂ ਯਾਦ ਨਹੀਂ, ਛੋਟੀ ਜਿਹੀ ਨਿੱਕੀ ਜਿਹੀ ਫੜੀ ਹੈ, ਬਾਊ ਜਿਹਾ ਸੀ, ਹੈ ਸਾਰਾ ਵੱਡਾ ਪੁਲਿਸ ਸੀ। ਆਣ ਕੇ ਭਾਪੇ ਵੇਲੇ ਚਿਮਨ ਸ਼ਾਹ ਜੀ ਕਹਿੰਦਾ ਹਾਂਜੀ ਦੱਸੋ, ਇਹਨੇ ਸਮਝਿਆ ਕੋਈ ਕੇਸ ਲਾਇਆ, ਕਹਿੰਦਾ ਦੱਸੋ ਚਿਮਨ ਸ਼ਾਹ ਜੀ ਤੁਸੀਂ ਕੇਸ ਵਾਪਸ ਲੈ ਲਓ, ਆ ਲਓ ਪੰਤਾਲੀ ਲੱਖ ਰੁਪਈਆ ਤੇ ਤੁਹਾਨੂੰ ਦੋਵਾਂ ਨੂੰ ਮੁੰਡਿਆਂ ਨੂੰ ਸਰਕਾਰੀ ਨੌਕਰੀ ਦੇ ਦਿੰਦੇ ਆ। ਮੇਰੇ ਪਾਪੇ ਨੇ ਲੱਤ ਮਾਰੀ ਬੈਗ ਨੂੰ, ਕਹਿੰਦਾ ਚੁੱਕ, ਤੈਨੂੰ ਖੱਤਰੀਆਂ ਨਾਲ ਵਿਆਹ ਪਿਆ, ਕਹਿੰਦਾ ਤੂੰ ਖੱਤਰੀਆਂ ਨਾਲ ਵਾਹ ਪਾਇਆ, ਆਂਦਾ ਮੈਂ ਖੱਤਰੀਆਂ ਦਾ ਪੋਤਿਆਂ ਤੁਹਾਨੂੰ ਮੈਂ ਸਜ਼ਾ ਨਾ ਦਵਾਉਂਦੇ। ਉਸ ਤੋਂ ਬਾਅਦ ਫਿਰ ਮੇਰੇ ਪਾਪੇ ਨੇ ਸਹੁੰ ਚੁੱਕ ਲਈ ਵੀ ਨੰਗੇ ਪੈਰੀ ਕੇਸ ਲੜਨਾ, ਪਰ ਉਹ ਕਰ ਲਈ ਕੇਸ, ਲੜਦਿਆਂ ਲੜਦਿਆਂ ਆਪ ਸਮਾ ਗਏ ਨੇ। ਉਸ ਤੋਂ ਬਾਅਦ ਛੋਟਾ ਭਰਾ ਸਮਾ ਗਿਆ, ਉਸ ਤੋਂ ਬਾਅਦ ਸਾਡੀ ਗੁੜੀਆ ਜਿਹੜੀ ਇਹੋ ਟੈਨਸ਼ਨ 'ਚ ਉਹ ਸਮਾ ਗਈ ਆ।
ਗੁਲਸ਼ਨ ਕੁਮਾਰ ਨੂੰ ਨਜਾਇਜ਼ ਹਿਰਾਸਤ ਦੇ ਵਿੱਚ ਤਸ਼ੱਦਦ ਕਰਕੇ ਜਿਹੜਾ ਮਾਰਨ ਵਾਲੇ ਉਸ ਵਕਤ ਦੇ ਪੁਲਿਸ ਮੁਲਾਜ਼ਮ ਸੀ, ਉਹਨਾਂ ਦੇ ਵਿੱਚ ਤਿੰਨ ਏਐਸਆਈ ਸੀ, ਫਿਰ ਉਹਨਾਂ ਦੀ ਮੌਤ ਵੀ ਕਿਹਾ ਜਾ ਰਿਹਾ ਕਿ ਕੀੜੇ ਪੈ ਕੇ ਹੋਈ ਹੈ, ਬੁਰੀ ਤਰੀਕੇ ਦੇ ਨਾਲ ਮੌਤ ਹੋਈ।
ਇੱਕ ਪਾਗਲ ਹੋ ਗਿਆ ਹੋਇਆ ਵਾ, ਇੱਕ ਕੀੜੇ ਪੈ ਕੇ ਹੋਇਆ ਵਾ, ਇੱਕ ਪਾਗਲ ਹੋ ਗਿਆ ਮਰਿਆ ਵਾ, ਇੱਕ ਕੀੜੇ ਪੈ ਕੇ ਮਰਿਆ, ਦੂਜੇ ਦਾ ਨਹੀਂ ਪਤਾ ਵੀ ਉਹ ਕਿਸ ਤਰ੍ਹਾਂ ਮਰਿਆ। ਇਹਨਾਂ ਦੋਨਾਂ ਦੇ ਸਾਨੂੰ ਪਤਾ ਸੀ। ਤੇ ਇੱਕ ਹੁਣ ਸਾਡੇ ਸਾਹਮਣੇ ਵੇਖ ਲਓ ਕਾਲੀਆ ਪੀ ਲਿਆ ਹੋਇਆ ਦਿਲਬਾਗ ਸਿੰਘ ਡੀਐਸਪੀ ਨੂੰ।
ਉਸ ਸਮੇਂ ਦੇ ਦਰਮਿਆਨ ਬਹੁਤ ਸਾਰੇ ਅਜਿਹੇ ਨੌਜਵਾਨ ਸੀ ਜਿਨ੍ਹਾਂ ਦਾ ਸਬੰਧ ਸਿੱਖ ਪਰਿਵਾਰਾਂ ਦੇ ਨਾਲ ਹੋਣ ਕਰਕੇ ਜਾਂ ਕੇਸ ਦਾੜੀ ਸੀ ਉਹਨਾਂ ਦੇ ਮੂੰਹ ਤੇ ਸਿਰ ਤੇ, ਉਹਨਾਂ ਨੂੰ ਤਾਂ ਮਾਰਿਆ ਗਿਆ। ਪਰ ਤੁਸੀਂ ਤੇ ਹਿੰਦੂ ਭਾਈਚਾਰੇ ਦੇ ਨਾਲ ਸੰਬੰਧਿਤ ਹੋ, ਤੁਹਾਡੇ ਪਰਿਵਾਰ ਦੇ ਮੁਖੀ ਨੂੰ, ਕਮਾਈ ਕਰਨ ਵਾਲੇ ਗੁਲਸ਼ਨ ਕੁਮਾਰ ਨੂੰ ਕਿਉਂ ਮਾਰਿਆ ਗਿਆ ਜੀ?
ਭਾਜੀ ਮੇਰੀ ਗੱਲ ਸੁਣੋ, ਇਹ ਇਹਨਾਂ ਨੇ ਫੀਤਿਆ ਵਧਾਉਣ ਵਾਸਤੇ ਕੀਤਾ। ਅਸੀਂ ਬਾਹਮਣ ਖੱਤਰੀ ਰਹਿੰਦੇ ਹੀ ਨਹੀਂ ਹਾਂ, ਕੋਈ ਉਗਰਵਾਦੀ ਨਹੀਂ, ਕੋਈ ਹੀ ਨੇ। ਸਰਦਾਰਾਂ ਦੇ ਮੁੰਡੇ ਚੁੱਕ ਚੁੱਕ ਕੇ ਨਜਾਇਜ਼ ਮਾਰੇ ਆ। ਸਾਡੇ ਲਾਗੇ ਸਰਦਾਰਾਂ ਦੇ ਮੁੰਡੇ ਰਹਿੰਦੇ ਸੀ, ਅਸੀਂ ਇਕੱਠੇ ਰਹਿੰਦੇ ਹਾਂ ਹਿੰਦੂ ਪਰਿਵਾਰ ਸਰਦਾਰ। ਸਾਡੇ ਲਾਗੇ ਪੰਜ ਘਰਾਂ ਮੁੰਡੇ ਸਰਦਾਰਾਂ ਚੰਗੇ ਚੋਟੀਆਂ ਦੇ ਸੀ, ਚਾਰ ਸਾਡੇ ਖੱਤਰੀਆਂ ਦੇ ਘਰ, ਇਹ ਆਉਣਾ ਜਾਣਾ ਸਾਡੇ ਘਰ, ਇੱਕ ਦੂਜੇ ਰੋਟੀ ਖਾਣੀ ਸਾਡੇ ਘਰ। ਇਹਨਾਂ ਆਪਣੀ ਫੀਤੀਆਂ ਦੇ ਕਦਰ ਕੋਈ ਅੱਤਵਾਦੀ ਉਸ ਟਾਈਮ ਨਹੀਂ, ਇਹ ਆਪ ਤਗੜੇ ਅੱਤਵਾਦੀ ਇਹ ਆਪਣੇ ਪੈਸਾ ਲੁੱਟਣ ਵਾਸਤੇ ਫੀਤੀਆਂ ਵਧਾਉਣ, ਅਫਸਰਾਂ ਨੂੰ ਦਿਖਾਉਣਾ ਤੇ ਵੀ ਅਸੀਂ ਅੱਤਵਾਦੀ ਮਾਰੇ ਆ।
ਬਸ ਇਹਨਾਂ ਨੂੰ ਗਾਲੀ ਤੇ ਹਾਂਜੀ।
ਆ ਬਿਲਕੁਲ ਬੇਹੱਦ ਮੰਦਭਾਗੀ ਗੱਲ ਹੈ ਕਿ ਜਿਸ ਤਰੀਕੇ ਦੇ ਨਾਲ ਉਸ ਵਕਤ ਦੇ ਡੀਐਸਪੀ ਤੇ ਡੀਆਈਜੀ ਦੇ ਵੱਲੋਂ ਇੰਨਾ ਵੱਡਾ ਤਸ਼ੱਦਦ ਹਿੰਦੂ ਪਰਿਵਾਰ ਦੇ ਨੌਜਵਾਨ ਗੁਲਸ਼ਨ ਕੁਮਾਰ ਦੇ ਉੱਪਰ ਕੀਤਾ ਜਾਂਦਾ ਏ। ਇੱਕ ਮਹੀਨਾ ਨਜਾਇਜ਼ ਹਿਰਾਸਤ ਦੇ ਵਿੱਚ ਰੱਖਣ ਤੋਂ ਬਾਅਦ ਉਹਨਾਂ ਨੂੰ ਬੁਰੇ ਤਰੀਕੇ ਦੇ ਨਾਲ ਅਣਮਨੁੱਖੀ ਤਸ਼ੱਦਦ ਕਰਦਿਆਂ ਹੋਇਆਂ ਜਿਹੜਾ ਸੀ ਝੂਠਾ ਮੁਕਾਬਲਾ ਬਣਾ ਕੇ ਸ਼ੋਅ ਕਰ ਦਿੱਤਾ ਜਾਂਦਾ ਤੇ ਉਸ ਤੋਂ ਬਾਅਦ ਪਰਿਵਾਰ ਨੂੰ ਉਸ ਨੌਜਵਾਨ ਦੀ ਲਾਸ਼ ਵੀ ਨਹੀਂ ਦਿੱਤੀ ਜਾਂਦੀ। ਅੱਜ ਕੋਰਟ ਨੇ, ਸੀਬੀਆਈ ਦੀ ਅਦਾਲਤ ਨੇ ਵੱਡੇ ਦੋਸ਼ ਇਹਨਾਂ ਦੋਸ਼ੀਆਂ ਦੇ ਉੱਪਰ ਜਿਹੜਾ ਤੈਅ ਕੀਤੇ ਨੇ ਅਤੇ ਜਿਹੜਾ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ ਏ। ਪਰ ਕਿਤੇ ਨਾ ਕਿਤੇ ਜੇ ਦੇਖਿਆ ਜਾਵੇ ਤਾਂ ਅਜੇ ਵੀ ਇਹ ਜਿਹੜੇ ਦੋਸ਼ੀ ਨੇ, ਮਨ ਦੇ ਵਿੱਚ ਉਹਨਾਂ ਵੱਡਾ ਅਹਿਸਾਸ ਨਹੀਂ ਕਿ ਜਿਹੜਾ ਪਾਪ ਆਪਣੇ ਹੱਥੀਂ ਕੀਤਾ ਏ ਉਸ ਪਾਪ ਦਾ ਅਹਿਸਾਸ ਕਿਉਂ ਨਹੀਂ। ਭਵਿੱਖ ਦੇ ਵਿੱਚ ਵੀ ਗੱਲਬਾਤ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।